ਸਿੱਧੂ ਮੂਸੇਵਾਲਾ ਕਤਲ ਮਾਮਲੇ ਵਿੱਚ ਅੱਜ ਮਾਨਸਾ ਦੀ ਅਦਾਲਤ ਵਿੱਚ ਪੇਸ਼ੀ ਹੋਣੀ ਹੈ ਤੇ ਪਿਛਲੀ ਪੇਸ਼ੀ ਦੌਰਾਨ ਜਿੱਥੇ ਮਾਨਯੋਗ ਅਦਾਲਤ ਵੱਲੋਂ ਸਿੱਧੂ ਮੂਸੇਵਾਲਾ ਦੀ ਥਾਰ ਅਤੇ ਆਰੋਪੀਆਂ ਵੱਲੋਂ ਜੋ ਏ ਕੇ ਸੰਤਾਲੀ ਵਰਤੀ ਗਈ ਸੀ, ਉਹਨੂੰ ਕੋਰਟ ਵਿੱਚ ਗਵਾਹੀ ਲਈ ਬੁਲਾਇਆ ਗਿਆ ਸੀ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਉਹੀ ਥਾਰ ਗੱਡੀ ਹੈ ਜਿਹੜੀ ਕਿ ਸਿੱਧੂ ਮੂਸੇਵਾਲਾ ਜਿਸ ਤੇ ਥਾਰ ਦੇ ਉੱਤੇ ਆਪਣੀ ਮਾਸੀ ਦੇ ਘਰ ਜਾ ਰਿਹਾ ਸੀ। ਲਾਰੈਂਸ ਬਿਸ਼ਨੋਈ ਦੇ ਗੁਰਗਿਆਂ ਵੱਲੋਂ ਇਸ ਥਾਰ ਨੂੰ ਘੇਰ ਕੇ ਜਿਹੜਾ ਤਾਬੜਤੋੜ ਇਹ ਥਾਰ ਉਹੀ ਥਾਰ ਹੈ ਜਿਸ ਨੂੰ ਅੱਜ ਇਹ ਖੁਦ ਇਸ ਦੀ ਗਵਾਹੀ ਭਰਦੀ ਹੈ ਕਿ ਸਿੱਧੂ ਮੂਸੇਵਾਲਾ ਦੇ ਉੱਪਰ ਕਿਸ ਤਰ੍ਹਾਂ ਜਿਹੜਾ ਤਾਬੜਤੋੜ ਗੋਲੀਆਂ ਚਲਾ ਕੇ ਉਸ ਨੂੰ ਕਤਲ ਕੀਤਾ ਗਿਆ ਸੀ ਤੇ ਇਹ ਥਾਰ ਨੂੰ ਅੱਜ ਅਦਾਲਤ ਵਿੱਚ ਲਿਆਂਦਾ ਗਿਆ ਤੇ ਇਹ ਆਪਣੀ ਕਿਸ ਤਰ੍ਹਾਂ ਸਿੱਧੂ ਦੇ ਉੱਪਰ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ, ਲਾਰੈਂਸ ਬਿਸ਼ਨੋਈ ਦੇ ਗੁਰਗਿਆਂ ਨੇ ਕਿਵੇਂ ਘੇਰ ਕੇ ਇਸ ਦੇ ਉੱਪਰ ਜਿਹੜਾ ਅੰਕਿਤ ਸਿਰਸਾ ਵੱਲੋਂ ਦੋਨੇ ਹੱਥਾਂ ਵਿੱਚ ਪਿਸਟਲਾਂ ਫੜ ਕੇ ਫਾਇਰ ਕੀਤੇ ਗਏ ਸੀ। ਇਹ ਸਾਰੀ ਜਿਹੜੀ ਗਵਾਹੀ ਹੈ ਥਾਰ ਭਰਦੀ ਹੈ ਤੇ ਦੂਸਰੇ ਪਾਸੇ ਪੰਜਾਬ ਪੁਲਿਸ ਦੇ ਕਰਮੀਆਂ ਵੱਲੋਂ ਏ ਕੇ ਸੰਤਾਲੀ ਨੂੰ ਵੀ ਜਿਹੜਾ ਅੱਜ ਮਾਨਸਾ ਦੀ ਅਦਾਲਤ ਵਿੱਚ ਲਿਆਂਦਾ ਗਿਆ, ਜੋ ਕਿ ਮਨੂ ਅਤੇ ਰੂਪੇ ਵੱਲੋਂ ਜਿਹੜਾ ਇਸ ਏ ਕੇ ਸੰਤਾਲੀ ਨੂੰ ਵਰਤਿਆ ਗਿਆ ਸੀ। ਉਸ ਤੋਂ ਬਾਅਦ ਅੰਮ੍ਰਿਤਸਰ ਦੇ ਇਲਾਕੇ ਵਿੱਚ ਜਿਹੜਾ ਜਿਨ੍ਹਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ ਸੀ। ਦੱਸ ਦਈਏ ਕਿ ਪਿਛਲੀ ਵਾਰ ਜਿਹੜੀ ਮਾਨਸਾ ਦੀ ਅਦਾਲਤ ਵਿੱਚ ਸਿੱਧੂ ਮੂਸੇਵਾਲਾ ਨਾਲ ਇਸ ਥਾਰ ਵਿੱਚ ਜੋ ਉਸਦੇ ਦੋ ਦੋਸਤ ਬੈਠੇ ਸੀ, ਉਹਨਾਂ ਦੀ ਇੱਕ ਦੀ ਜਿਹੜੀ ਗਵਾਹੀ ਹੋਈ ਸੀ, ਗਵਾਹੀ ਵਿੱਚ ਜਿੱਥੇ ਉਸਨੇ ਸਾਰੇ ਆਰੋਪੀਆਂ ਨੂੰ ਜਿਹੜਾ ਪਹਿਚਾਣ ਦਿੱਤੀ ਸੀ ਅਤੇ ਏ ਕੇ ਸੰਤਾਲੀ ਜਿਸ ਨਾਲ ਜਿਹੜੇ ਫਾਇਰ ਕੀਤੇ ਗਏ ਸੀ ਉਹ ਅਤੇ ਥਾਰ ਨਾ ਹੋਣ ਕਾਰਨ ਉਸਦੀ ਪਹਿਚਾਣ ਨਹੀਂ ਹੋਈ ਸੀ। ਅੱਜ ਥਾਰ ਨੂੰ ਮਾਨਸਾ ਦੀ ਅਦਾਲਤ ਵਿੱਚ ਲਿਆਂਦਾ ਗਿਆ ਤੇ ਇਹ ਥਾਰ ਹੈ ਜੋ ਇਹ ਆਪਣੀ ਉੱਪਰ ਸਿੱਧੂ ਦੇ ਉੱਪਰ ਹੋਏ ਤਸ਼ੱਦਦ ਦੀ ਪੂਰੀ ਕਹਾਣੀ ਬਿਆਨ ਕਰਦੀ ਹੈ ਕਿ ਕਿਸ ਤਰ੍ਹਾਂ ਇਸ ਦੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਤੇ ਸੌ ਦੇ ਕਰੀਬ ਜਿਹੜੇ ਰਾਉਂਡ ਫਾਇਰ ਹੋਏ ਸੀ, ਵਿੱਚੋਂ ਪੰਜਾਹ ਸੱਠ ਦੇ ਕਰੀਬ ਜਿਹੜੇ ਇਸ ਥਾਰ ਤੇ ਵੀ ਜਿਹੜੇ ਫਾਇਰ ਵੱਜੇ ਹੋਏ ਨੇ ਅਤੇ ਸ਼ੀਸ਼ਾ ਉਸੇ ਤਰ੍ਹਾਂ ਸਾਰਾ ਕੁਛ ਜਿਹੜਾ ਇਸ ਥਾਰ ਦਾ ਉਵੇਂ ਹੀ ਟੁੱਟਿਆ ਹੋਇਆ ਤੇ ਪੂਰੀ ਜਿਹੜੀ ਥਾਰ ਆਪਣੇ ਆਪ ਵਿੱਚ ਗਵਾਹੀ ਭਰਦੀ ਹੈ ਕਿ ਕਿਸ ਤਰ੍ਹਾਂ ਸਿੱਧੂ ਦੇ ਉੱਪਰ ਜਿਹੜਾ ਕਾਤਲਾਨਾ ਹਮਲਾ ਕੀਤਾ ਗਿਆ ਸੀ ਔਰ ਲਾਰੈਂਸ ਬਿਸ਼ਨੋਈ ਦੇ ਗੁਰਗਿਆਂ ਵੱਲੋਂ ਕਿਵੇਂ ਸਿੱਧੂ ਤੇ ਬੇਰਹਿਮੀ ਨਾਲ ਹਮਲਾ ਕੀਤਾ ਗਿਆ ਸੀ ਅਤੇ ਜਿਸ ਕਾਰਨ ਹੈ ਜਿਹੜਾ ਸਿੱਧੂ ਅੱਜ ਇਸ ਦੁਨੀਆ ਵਿੱਚ ਨਹੀਂ ਰਿਹਾ, ਪਰ ਸਿੱਧੂ ਦੇ ਇਨਸਾਫ ਦੀ ਲਗਾਤਾਰ ਉਸਦੇ ਮਾਪੇ ਅਤੇ ਸਿੱਧੂ ਦੇ ਚਾਹਣ ਵਾਲੇ ਲਗਾਤਾਰ ਜਿਹੜਾ ਸਿੱਧੂ ਦੇ ਮਾਪਿਆਂ ਨੂੰ ਇਨਸਾਫ ਦਿਵਾਉਣ ਦੀ ਗੱਲ ਕਰਦੇ ਆ। ਤੇ ਅੱਜ ਉਹੀ ਥਾਰ ਜੋ ਸਿੱਧੂ ਦੇ ਬਿਲਕੁਲ ਲਾਸਟ ਰਾਈਡ ਬਣੀ ਸੀ, ਉਹ ਥਾਰ ਅੱਜ ਸਿੱਧੂ ਤੇ ਹੋਏ ਹਮਲੇ ਦੀ ਗਵਾਹੀ ਦੇਣ ਲਈ ਮਾਨਸਾ ਦੀ ਅਦਾਲਤ ਵਿੱਚ ਲਿਆਂਦੀ ਗਈ ਹੈ। ਤੇ ਇਸ ਤੋਂ ਬਾਅਦ ਕੁਝ ਦੇਰ ਬਾਅਦ ਹੈ ਜਿਹੜੀ ਇਹ ਜਿਹੜੀ ਅਦਾਲਤ ਦੀ ਪ੍ਰਕਿਰਿਆ ਸ਼ੁਰੂ ਹੋਵੇਗੀ। ਤੇ ਦੱਸ ਦਈਏ ਕਿ ਅੱਜ ਸਿੱਧੂ ਮੂਸੇਵਾਲਾ ਦੇ ਨਾਲ ਜੋ ਥਾਰ ਵਿੱਚ ਸਵਾਰ ਉਸਦੇ ਦੋਸਤ ਸੀ, ਉਹਨਾਂ ਦੀ ਗਵਾਹੀ ਅਤੇ ਸਿੱਧੂ ਮੂਸੇਵਾਲਾ ਦੇ ਪਿਤਾ ਸਰਦਾਰ ਬਲਕੌਰ ਸਿੰਘ ਦੀ ਜਿਹੜੀ ਗਵਾਹੀ ਹੈ ਅੱਜ ਅਹਿਮ ਹੋਣੀ ਹੈ। ਅਤੇ ਅਦਾਲਤ ਵੱਲੋਂ ਵੀ ਜਿਹੜੇ ਆਦੇਸ਼ ਦਿੱਤਾ ਗਿਆ ਸੀ ਕਿ ਆਰੋਪੀਆਂ ਨੂੰ ਫਿਜ਼ੀਕਲ ਤੌਰ ਤੇ ਮਾਨਸਾ ਦੀ ਅਦਾਲਤ ਵਿੱਚ ਪੇਸ਼ ਕੀਤਾ ਜਾਵੇ, ਇਸ ਤੋਂ ਬਾਅਦ ਹੁਣ ਆਰੋਪੀਆਂ ਨੂੰ ਵੀ ਹੈ ਜਿਹੜਾ ਮਾਨਸਾ ਦੀ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਕੀ ਗਵਾਹੀ ਹੁੰਦੀ ਹੈ ਉਹ ਇਹ ਦੇਖਣਾ ਅਹਿਮ ਹੋਏਗਾ। ਨੱਬੀ ਪਾਲੂਵਾਲੀਆ, PTC News, Mansa.